ਹਾਂਜੀ ਸਰ, ਆਹ ਵੇਖੋ ਜੀ, ਗਲੀ ਸਾਡੀ 16.5 ਫੁੱਟ ਆ, ਕਾਗਜ਼ਾਂ 'ਚ ਉਹਨਾਂ ਦੀ 11 ਲਿਖਾਈ ਹੋਈ ਆ। ਆਹ ਵੇਖੋ ਜੀ ਸਾਡੇ ਕੀ ਹਾਲ ਚਾਲ ਆ, ਉਹ ਦੇਖੋ ਘੋੜਿਆਂ ਦਾ ਗੰਦ ਸਿੱਟਿਆ ਹੋਇਆ ਜੀ ਸਾਰਾ। ਆਹ ਗਲੀ ਸਾਡੀ ਅੱਧ ਵਿਚਾਲੇ ਪਈ ਆ, ਵੇਖੋ ਸਰ, ਉਹ ਗਲੀ ਕੰਪਲੀਟ ਹੋਣ ਲੱਗ ਗਈ ਆ ਜੀ। ਇੱਧਰ ਵੇਖੋ ਸਾਡੇ ਹਾਲਾਤ ਕੀ ਆ ਜੀ।
ਇੱਟ ਧਰੀ ਦੱਸਦੇ ਨਾਲ।
ਆਹ ਇੱਟ ਨਾਲ ਤਾਂ ਇਹ 16.5 ਫੁੱਟ ਆ, 16 ਫੁੱਟ 'ਚ ਧਰੀ ਸੀ ਕੱਲ ਦਾ, ਉਹ ਸਾਰਾ ਵਿੱਚ ਰਹਿ ਗਿਆ ਜਿੰਨਾ ਕਾਗਜ਼ ਕੂੜਾ। ਦੇਖੋ ਜੀ ਗੰਦਗੀ। ਮੇਰਾ ਨਾਮ ਵੀਰ ਜੀ ਕੇਵਲ ਸਿੰਘ ਜੀ।
ਵਾਰਡ ਨੰਬਰ ਕਿੰਨਾ?
ਵਾਰਡ ਨੰਬਰ 6 ਜੀ।
6। ਕੀ ਰੌਲਾ ਪਿਆ ਜੀ ਇੱਥੇ, ਕਿਉਂ ਮੀਡੀਆ ਨੂੰ ਬੁਲਾਇਆ?
ਮੀਡੀਆ ਨੂੰ ਇਸ ਕਰਕੇ ਬੁਲਾਇਆ ਗਿਆ ਸਰ, ਸਾਡੇ ਆ ਗਲੀ ਜਿਹੜੀ ਹੈਗੀ ਆ 11 ਫੁੱਟ ਆ ਸਰ, ਇਧਰ 17 ਫੁੱਟ ਲੱਗ ਚੁੱਕੀ ਆ। ਜਿਹੜੀ ਉਹ ਸਾਡੇ ਵਾਲੀ ਗਲੀ ਆ ਸਰ, ਉਹ ਹੈਗੀ ਆ 16.5 ਫੁੱਟ ਜੀ। ਉਹ ਕਾਗਜ਼ਾਂ 'ਚ ਕਹਿੰਦੇ 11 ਫੁੱਟ ਲੱਗਣੀ ਆ ਜੀ, ਤੇ ਉਹ ਸਰ ਪਿੱਛੇ ਤਾਂ 16 ਫੁੱਟ ਲਾਤੀ, ਉੱਥੋਂ ਆ ਕੇ ਤੇ ਗਲੀ ਅੱਧ ਵਿਚਾਲੇ ਪਈ ਆ ਸਰ। ਜਿਹੜੀ ਆਹ ਗਲੀ ਆ, ਅਸੀਂ ਈਓ ਸਾਹਿਬ ਦੇ ਧਿਆਨ 'ਚ ਲਿਆਂਦਾ ਜੀ, ਇਹ ਮਤਲਬ ਕਿ ਰੋਡ ਤੋਂ ਬਹੁਤ ਜ਼ਿਆਦਾ ਉੱਚੀ ਆ। ਇਹ ਬਹੁਤ ਜ਼ਿਆਦਾ ਉੱਚੀ ਹੋਣ ਦੇ ਕਾਰਨ ਸਾਨੂੰ ਸਮੱਸਿਆ, ਜਦੋਂ ਅਸੀਂ ਉੱਥੋਂ ਲੰਘਦੇ ਹਾਂ, ਮੀਂਹ ਪੈਂਦਾ ਜੀ, ਉਧਰਲਾ ਪਾਣੀ ਨਾ ਤਾਂ ਖਾਲਾ ਬਣਿਆ ਹੋਇਆ ਜੀ, ਉਹਦੇ 'ਚ ਪੈਂਦਾ, ਫਿਰ ਸਾਨੂੰ ਇੱਟਾਂ ਧਰ ਕੇ ਲੰਘਣਾ ਪੈਂਦਾ ਜੀ। ਇੱਕ ਆ ਰਸੂਖਦਾਰ ਬੰਦਾ ਜੀ ਪਿੱਛੇ ਸਾਡੇ, ਉਹਨੇ ਪਿਛਲੀ ਵਾਰ ਵੀ ਅਸੀਂ ਐਪਲੀਕੇਸ਼ਨ ਦਿੱਤੀ, ਸਾਡੀ ਉਦੋਂ ਵੀ ਕੋਈ ਸੁਣਵਾਈ ਨਹੀਂ ਹੋਈ ਸਰ। ਉਹਦੇ ਵਿੱਚ ਕੀ ਹੋਇਆ ਜੀ, ਉਹ ਲੱਖ ਰੁਪਏ ਦਾ ਉਹਨੇ ਭਰਤ ਪਵਾ ਕੇ ਆਪਦੇ ਤੱਕ ਤਾਂ ਪਵਾ ਲਿਆ ਜੀ। ਅਸੀਂ ਹੁਣ ਇਹੀ ਈਓ ਸਾਹਿਬ ਦੇ, ਐਸਡੀਐਮ ਮੈਮ ਦੇ ਵੀ ਐਪਲੀਕੇਸ਼ਨ ਦੇ ਕੇ ਆਏ ਆ, ਤੇ ਉਹ ਕਹਿੰਦੇ ਜੀ ਰੋਡ ਦੇ ਹਿਸਾਬ ਨਾਲ ਇਹ ਕਹਿੰਦੇ ਵੀ ਸਹੀ ਲੱਗ ਰਹੀ ਹੈ, ਹਾਲਾਂਕਿ ਰੋਡ ਤੋਂ ਇਹ ਘੱਟੋ ਘੱਟ ਵੀ 8-9 ਫੁੱਟ ਉੱਚੀ ਲੱਗ ਰਹੀ ਆ, ਇਧਰੋਂ ਫੇਰ ਉੱਚੀ ਲੱਗ ਰਹੀ ਹੈ। ਇਸ ਰੋਡ ਦਾ ਤੁਸੀਂ ਖੁਦ ਮੁਆਇਨਾ ਕਰ ਸਕਦੇ ਜੀ, ਵੇਖੋ ਜੇ ਕੋਈ ਅਸੀਂ ਕੋਈ ਚੀਜ਼ ਲੈ ਕੇ ਲੰਘਦੇ ਵੀ ਆ ਉੱਥੋਂ ਦੀ, ਤਾਂ ਸਰ ਉਹ ਜੇ ਉਹਦੇ ਕਨੂੰ ਲੱਸੀ ਦਾ ਲੱਸੀ ਤੇ ਪਾਣੀ ਸਾਰਾ ਕੁਝ ਇੱਕ ਬਣ ਜਾਂਦਾ ਜੀ, ਕਿਉਂਕਿ ਉੱਚਾ ਹੋਣ ਦੇ ਕਾਰਨ ਸਮੱਸਿਆ। ਜਦੋਂ ਕੋਈ ਇੱਧਰ ਆਪਣਾ ਇਹ ਹੈਗੀ ਆ ਪਿੰਡ ਪੱਧਰ ਦੀ ਵੀ ਹੈਗੀ ਆ ਜੀ ਇਹ ਗਲੀ, ਉਹਦੇ ਕਾਰਨ ਜਦੋਂ ਕੋਈ ਕਣਕ ਵਗੈਰਾ ਲੈ ਕੇ ਜਾਂਦਾ, ਝੋਨਾ ਲੈ ਕੇ ਜਾਂਦਾ, ਉਹ ਸਾਰਾ ਉਹ ਉੱਚੇ ਥਾਂ ਤੋਂ ਸਾਰੀ ਡੁੱਲ ਜਾਂਦੀ ਆ। ਤੇ ਇਹ ਚੀਜ਼ ਅਸੀਂ ਇੰਨੇ ਸਮੱਸਿਆ ਸਾਨੂੰ ਹੋਈ ਆ ਸਰ। ਆਹ ਵੇਖੋ ਜੀ, ਇੱਧਰ ਨਾ ਬੰਦਾ ਘੋੜੇ ਰੱਖਦਾ, ਲਿੱਦ ਹੀ ਲਿੱਦ ਪਈ ਆ ਸਰ ਸਾਡੇ। ਇੱਧਰ ਦੇਖ ਸਕਦੇ ਆ, ਇੱਧਰਲੀ ਸਾਈਡ ਵੇਖੋ, ਮੁਹੱਲੇ ਦੇ ਵਿੱਚ ਸਾਰੇ ਬਿਮਾਰੀਆਂ ਦਾ ਘਰ ਬਣਿਆ। ਨਾ ਸਰ ਸਾਨੂੰ ਕੋਈ ਪਾਣੀ ਦੀ ਸਮੱਸਿਆ, ਨਾ ਇੱਥੇ ਕੋਈ ਖਾਲੀ ਬਣੀ ਹੋਈ ਆ ਜੀ, ਤੇ ਔਰ ਇੱਥੋਂ ਤੱਕ ਕਿ ਸਾਡੇ ਕੋਈ ਸਟਰੀਟ ਲਾਈਟ ਵੀ ਹੈ ਨਹੀਂ। ਆਹ ਪਿੰਡ ਨੂੰ ਜਾਂਦੀ ਇਹਦੇ ਵਿੱਚ ਹੈਗੀ ਆ, ਸਾਡੇ ਕੋਈ ਨਹੀਂ ਜੀ। ਕਈ ਵਾਰ ਅਸੀਂ ਲਿਖ ਚੁੱਕੇ ਆ। ਹੁਣ ਅਸੀਂ ਗਰੀਬ ਤਬਕੇ ਨਾਲ ਸੰਬੰਧਿਤ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜਿਹੜੇ ਰਸੂਖਦਾਰ ਬੰਦੇ ਆ, ਉਹ ਤੁਸੀਂ ਸਾਹਮਣੇ ਉਹਨਾਂ ਦਾ ਵੇਖ ਸਕਦੇ ਹੋ, ਰੋਡ ਤੋਂ ਕਿੰਨੀ ਉੱਚੀ ਬਣ ਰਹੀ ਹੈ ਜੀ ਇਹ।
ਹੁਣ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਜਿਹੜੇ ਉਹ ਸਾਹਮਣੀ ਗਲੀ ਹੈ ਜੀ, ਉਹ ਜ਼ੀਰੋ ਲੈਵਲ ਦੇ ਹਿਸਾਬ ਨਾਲ ਇੱਥੋਂ ਤੱਕ ਵੀ ਇਹ ਕੰਪਲੀਟ ਹੋਣੀ ਚਾਹੀਦੀ ਹੈ, ਨਾ ਉੱਚੀ ਨਾ ਨੀਵੀਂ, ਇੱਕ ਲੈਵਲ 'ਚ ਹੋਣੀ ਚਾਹੀਦੀ ਹੈ ਜੀ।
ਈਓ ਸਾਹਿਬ ਦਾ ਕੀ ਕਹਿਣਾ?
ਈਓ ਸਾਹਿਬ ਦਾ ਕਹਿਣਾ ਸੀਗਾ ਜੀ, ਉਹਨਾਂ ਨੇ ਜੇਈ ਸਾਹਿਬ ਭੇਜਿਆ, ਈਓ ਸਾਹਿਬ ਤੱਕ ਸਾਡੇ ਕੋਲ ਪਹੁੰਚੇ ਨਹੀਂ। ਉਹ ਵੀ ਇੱਕ ਉਹਨਾਂ ਦਾ ਕੋਈ ਮੁੰਡਾ ਰੱਖਿਆ ਹੋਇਆ, ਉਹੀ ਆਉਂਦੇ ਆ ਜੀ। ਉਹ ਕਹਿੰਦੇ ਵੀ ਉਹ ਚੈੱਕ ਕਰ ਗਏ ਰੋਡ ਦੇ ਹਿਸਾਬ ਨਾਲ, ਕਹਿੰਦੇ ਸਹੀ ਬਣਦੇ, ਕੱਲ ਨੂੰ ਰੋਡ ਵੀ ਉੱਚਾ ਹੋ ਸਕਦਾ। ਮੈਂ ਕਿਹਾ ਜੀ ਕੱਲ ਨੂੰ ਉੱਚਾ ਹੋ ਸਕਦਾ, ਸਾਡੇ ਮੀਂਹ ਪੈਂਦਾ, ਅਸੀਂ ਤਾਂ ਲੰਘਾਂਗੇ ਕਿੱਥੋਂ ਦੀ? ਤੁਸੀਂ ਅੱਜ ਦੀ ਸਮੱਸਿਆ ਵੇਖੋ ਸਾਡੀ, ਕੱਲ ਦੀਆਂ ਫੇਰ ਵੇਖਿਓ। ਸਰ, ਪਿਛਲੀ ਸਾਲ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਐਸਡੀਐਮ ਮੈਡਮ ਨੂੰ ਤੁਸੀਂ ਮੰਗ ਪੱਤਰ ਦਿੱਤਾ?
ਦਿੱਤਾ ਜੀ, ਉਹ ਉਹਨਾਂ ਨੇ ਨੋਟ ਕਰਕੇ ਰੱਖ ਲਿਆ ਸਰ। ਉਹ ਵੀ ਜਦੋਂ ਅਸੀਂ ਗਏ ਆ ਜੀ, ਮੈਂ ਤੁਹਾਨੂੰ ਉਹ ਕਰਨ ਲੱਗਿਆ ਆਪਣਾ ਸੰਬੰਧਿਤ, ਜਦੋਂ ਮੈਂ ਐਸਡੀਐਮ ਸਾਹਿਬ ਦੇ ਗਿਆ ਜੀ ਟੇਬਲ ਤੇ, ਇੱਧਰ ਕਮਲਜੀਤ ਮੈਡਮ ਬੈਠੇ ਆ, ਇੱਧਰ ਨਾਲ ਇਹਦੇ ਇੱਕ ਰਸੂਖਦਾਰ ਬੰਦਾ ਸੀਗਾ, ਐਸਡੀਐਮ ਦਫ਼ਤਰ 'ਚ ਪਹਿਲਾਂ ਕੰਮ ਕਰਦੇ ਸੀ। ਜਦੋਂ ਮੈਂ ਐਪਲੀਕੇਸ਼ਨ ਦੇ ਗਿਆ, ਮੇਰੇ ਦੋ ਮੂਹਰੇ ਹੋਰ ਖੜੇ ਸੀਗੇ ਸਰ, ਟੇਬਲ ਦੇ ਉੱਤੇ ਪਿਸਟਲ ਪਿਆ ਸੀਗਾ, ਜਿੱਥੇ ਉਹ ਬੰਦਿਆਂ ਨੂੰ ਬੈਠਣਾ ਚਾਹੀਦਾ, ਯਾਨੀ ਕਿ ਅਧਿਕਾਰੀ ਬੰਦੇ, ਉਹਦੇ ਉੱਪਰ ਬੈਠੇ ਸੀਗੇ। ਇਦੋਂ ਵੱਧ ਸਾਡੇ ਤੇ ਕੀ ਦਬਾਅ ਹੋ ਸਕਦਾ ਸਰ?
ਤੇਜਾ ਸਿੰਘ ਹੈ ਜੀ।
ਤੁਸੀਂ ਠੇਕੇਦਾਰ ਹੋ ਤੁਸੀਂ?
ਬੱਲੇਵਰ ਦੇ ਠੇਕੇਦਾਰ ਹੈ ਜੀ।
ਜੀ, ਔਰ ਇੱਥੇ ਇਹਨਾਂ ਦਾ ਕਹਿਣਾ ਹੈ ਕਿ 16 ਫੁੱਟ ਗਲੀ ਹੈ ਜਿਹਨੂੰ 11 ਫੁੱਟ ਕੀਤਾ ਜਾ ਰਿਹਾ, ਕਿੰਨੀ ਕੁ ਸੱਚਾਈ ਹੈ ਜੀ ਇਹਦੇ ਵਿੱਚ?
ਹਾਂਜੀ। ਦੇਖੋ ਜੀ ਸਰ, ਇਹਦੇ ਚ ਸਾਨੂੰ ਨਹੀਂ ਪਤਾ, ਆਪਾਂ ਤਾਂ ਕਿਉਂਕਿ ਲੇਬਰ ਦਾ ਕੰਮ ਕਰਦੇ ਆ। ਇਹ ਨਕਸ਼ਾ ਠੇਕੇਦਾਰ ਹੈ, ਵੱਡੇ ਠੇਕੇਦਾਰਾਂ ਕੋਲੇ ਹੈ। ਉਹ ਕਹਿੰਦੇ ਵੀ ਨਕਸ਼ੇ ਦੇ ਵਿੱਚ 11 ਫੁੱਟ ਹੈ, ਇਹਦੇ 'ਚ ਸਾਨੂੰ ਨਹੀਂ ਪਤਾ। ਇਹ ਕਹਿੰਦੇ ਪਿੱਛੋਂ 16 ਬਣੀ ਹੈ ਜੀ। ਉਹ ਇਹਨਾਂ ਦਾ ਰੌਲਾ, ਸਾਨੂੰ ਇਹਦੇ ਵਿੱਚ ਕੁਝ ਨਹੀਂ ਪਤਾ ਗਾ। ਅਸੀਂ ਤਾਂ ਕੰਮ ਕਰਦੇ, ਸਾਨੂੰ ਇਹਨਾਂ ਨੇ ਕਹਿੰਦਾ ਰੋਕ ਦੋ, ਅਸੀਂ ਰੋਕਤਾ ਸੀ। ਮਹਿਕਮੇ ਵਾਲੇ ਆਏ, ਕਹਿੰਦੇ ਲਾਓ, ਅਸੀਂ ਲਾਉਣ ਲੱਗ ਗਏ।
ਤੁਹਾਨੂੰ ਮਤਲਬ ਇਹਨਾਂ ਵੱਲੋਂ ਕੋਈ ਪਰੇਸ਼ਾਨੀ ਆ ਰਹੀ ਹੈ ਜਾਂ?
ਨਹੀਂ ਜੀ, ਦੇਖੋ ਇਹਨਾਂ ਨੇ ਸਾਨੂੰ ਕਿਹਾ ਵੀ ਕੰਮ ਰੋਕੋ ਨਾ ਕਰੋ, ਅਸੀਂ ਰੋਕਤਾ ਸੀ, ਨਾ ਲੱਗੇ। ਉਹ ਮੁੜ ਕੇ ਇੱਥੇ ਮਹਿਕਮੇ ਵਾਲਾ ਇੱਕ ਕਮੇਟੀ ਵਾਲਾ ਮੁੰਡਾ ਆਇਆ, ਉਹ ਕਹਿੰਦਾ ਤੁਸੀਂ ਲੱਗੋ, ਇਹਦੇ ਚ ਆਪਣਾ ਕੀ, ਤੁਸੀਂ ਕੰਮ ਕਰੋ। ਅਸੀਂ ਜਾ ਕੇ ਫੇਰ ਸ਼ੁਰੂ ਕਰਤਾ। ਹਾਂਜੀ, ਜੇ ਸਾਨੂੰ ਫੇਰ ਰੋਕਣਗੇ ਅਸੀਂ ਫੇਰ ਰੋਕ ਦਾਂਗੇ।